ਮਾਂ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਗੋਲੂ ਨੇ ਸਾਹਮਣੇ ਆ ਕੇ ਦੱਸਿਆ ਸੱਚ। ਗੋਲੂ ਨੇ ਦੱਸਿਆ ਕਿ ਉਸ ਦੀ ਮਾਂ ਤੋਂ ਬਿਨਾਂ ਉਸ ਦਾ ਅਤੇ ਉਸ ਦੇ ਪਿਤਾ ਦਾ ਕੀ ਹਾਲ ਹੈ, ਕਿਸ ਤਰੀਕੇ ਨਾਲ ਉਹ ਜ਼ਿੰਦਗੀ ਬਤੀਤ ਕਰ ਰਹੇ ਨੇ।
ਆਉਂਦਿਆ ਕਿ ਮੈਨੂੰ ਪਤਾ ਮੇਰਾ ਡੈਡੀ ਰਾਤ 12-12 ਵਜੇ ਉੱਠ ਕੇ ਰੋਂਦਾ ਆ। ਮੈਂ ਵੀ ਸਕੂਲੇ ਜਾਂਦਾ, ਮੈਂ ਵੀ ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ, ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ। ਇਹ ਮੈਂ ਤੁਹਾਨੂੰ ਇਜ਼ਹਾਰ ਨਹੀਂ ਕਰਨ ਡਿਆ, ਤੁਹਾਨੂੰ ਮੈਂ ਆਪਣੇ ਦਿਲ ਦੀਆਂ ਗੱਲਾਂ ਦੱਸਣ ਡਿਆ ਕਿ ਜਿਹੜੇ ਮੇਰੇ ਵੀਰ ਕਹਿੰਦੇ ਆ ਕਿ ਦੰਦ ਕੱਢੀ ਜਾਂਦਾ, ਉਹ ਕਰੀ ਜਾਂਦਾ, ਇਹ ਕਰੀ ਜਾਂਦਾ।
ਏਪੀ ਢਿੱਲੋਂ ਨੇ ਜਦ ਆਪਣੇ ਚੰਡੀਗੜ੍ਹ ਵਾਲੇ ਸ਼ੋਅ ਵਿੱਚ ਦਿਲਜੀਤ ਦੋਸਾਂਝ ਦੀ ਗੱਲ ਕੀਤੀ ਤਾਂ ਇਸ ਦੀ ਚਰਚਾ ਚਾਰੇ ਪਾਸੇ ਹੋਣ ਲੱਗੀ। ਦਰਅਸਲ ਬੀਤੇ ਦਿਨੀ ਦਿਲਜੀਤ ਦੋਸਾਂਝ ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਏਪੀ ਢਿੱਲੋਂ ਅਤੇ ਕਰਨ ਔਜਲਾ ਬਾਰੇ ਵੱਡੀ ਗੱਲ ਕਹੀ ਸੀ। ਉਹਨਾਂ ਦਾ ਕਹਿਣਾ ਸੀ ਕਿ ਇਹ ਟਾਈਮ ਇੰਡੀਪੈਂਡੈਂਟ ਮਿਊਜ਼ਿਕ ਦਾ ਏ ਐਂਡ ਜਲਦ ਹੀ ਕਰਨ ਔਜਲਾ ਅਤੇ ਏਪੀ ਢਿੱਲੋਂ ਦੇ ਸ਼ੋਜ਼ ਵੀ ਸਟਾਰਟ ਹੋਣ ਜਾ ਰਹੇ ਨੇ ਤੇ ਮੇਰੇ ਵੱਲੋਂ ਉਹਨਾਂ ਦੋਨਾਂ ਭਰਾਵਾਂ ਨੂੰ ਆਲ ਦੀ ਬੈਸਟ।
मेरे और दो भाइयों ने टूर शुरू किया है, करण औजला और एपी ढिल्लों ने, उनके लिए भी बेस्ट ऑफ लक। ये इंडिपेंडेंट म्यूजिक का टाइम शुरू है। मुसीबतें तो आएंगी, जब कोई भी रेवोल्यूशन आता है तो मुसीबत आती है। हम अपना काम करते जाएंगे। जितने भी इंडिपेंडेंट आर्टिस्ट हैं, जितने भी इंडिपेंडेंट आर्टिस्ट हैं, जोर और मेहनत डबल कर दो। भारतीय संगीत का समय आ गया है।
ਪਰ ਉੱਥੇ ਹੀ ਏਪੀ ਢਿੱਲੋਂ ਦਾ ਜਵਾਬ ਸੁਣ ਕੇ ਤੁਸੀਂ ਸਾਰੇ ਹੈਰਾਨ ਹੋ ਜਾਵੋਗੇ। ਉਸ ਨੇ ਭਰੀ ਸਟੇਜ ਉੱਪਰ ਕੁਝ ਅਜਿਹਾ ਕਹਿ ਦਿੱਤਾ ਜੋ ਸ਼ਾਇਦ ਦਿਲਜੀਤ ਦੋਸਾਂਝ ਦੇ ਫੈਨਜ਼ ਨੂੰ ਤਾਂ ਬਿਲਕੁਲ ਵੀ ਚੰਗਾ ਨਾ ਲੱਗੇ। ਏਪੀ ਢਿੱਲੋਂ ਨੇ ਕਿਹਾ, ਸਪੋਰਟ ਦੀ ਗੱਲ ਬਾਅਦ 'ਚ ਕਰਿਓ, ਪਹਿਲਾਂ ਮੈਨੂੰ ਸੋਸ਼ਲ ਮੀਡੀਆ ਤੋਂ ਅਨਬਲੌਕ ਕਰ ਦੇਵੋ। ਤੁਸੀਂ ਵੀ ਸੁਣੋ ਏਪੀ ਢਿੱਲੋਂ ਦਾ ਕੀ ਕਹਿਣਾ ਹੈ।
ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ ਕੇ ਵੀ ਕਰਨ ਤੇ ਏਪੀ ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ, ਤੇ ਆਪਾਂ ਇੱਕ ਆ। ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦਿਓ। ਕਲਾਊਡ ਬਣਾਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਅਨਬਲੌਕ ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ। ਮੈਂ ਕਿਸੇ ਨੂੰ ਨਹੀਂ ਸੱਚ ਦੱਸਦਾ ਕੀ ਕੀ ਚੱਲਣ ਡਿਆ ਮਗਰ। ਮੈਂ ਕਿਸੇ ਨੂੰ ਨਹੀਂ ਕੁਛ ਦੱਸਦਾ, ਮੈਂ ਕਿਸੇ ਨੂੰ ਨਹੀਂ ਦੱਸਦਾ ਕਿੱਦਾਂ ਕਿੱਦਾਂ ਮਾਰਕੀਟਿੰਗ ਹੋਣ ਡਈ। ਮੈਨੂੰ ਅਨਬਲੌਕ ਕਰੋ ਪਹਿਲਾਂ ਇੱਕ ਵਾਰੀ, ਫੇਰ ਗੱਲ ਕਰਦੇ ਆ ਆਪਾਂ ਏਕਤਾ ਦੀ। ਆ ਰੀਅਲ ਬੰਦਾ 30 ਸਾਲ ਹੋ ਗਏ ਆ ਕੰਮ ਕਰਦਿਆਂ ਨੂੰ, ਇਹਨੂੰ ਕਦੇ ਵੇਖਿਆ ਕਦੇ ਇਹਨੂੰ ਪੁੱਠੀ ਸਿੱਧੀ ਗੱਲ ਕਰਦੇ ਅੱਜ ਤੱਕ? ਕਦੇ ਵੇਖਿਆ ਕੰਟਰੋਵਰਸੀ 'ਚ? ਨਹੀਂ। ਛੱਡੋ ਯਾਰ, ਪਲੇ ਕਰੋ ਪ੍ਰੋਬਲਮ।
ਜਿਵੇਂ ਹੀ ਏਪੀ ਢਿੱਲੋਂ ਦਾ ਇਹ ਬਿਆਨ ਸਾਹਮਣੇ ਆਉਂਦਾ ਹੈ ਤਾਂ ਦਿਲਜੀਤ ਦੋਸਾਂਝ ਵੀ ਨਾਲ ਦੀ ਨਾਲ ਇਸ ਚੀਜ਼ ਦਾ ਰਿਪਲਾਈ ਦਿੰਦੇ ਨੇ ਅਤੇ ਰਿਪਲਾਈ ਦਿੰਦੇ ਹੋਏ ਉਹ ਲਿਖਦੇ ਨੇ, "I never blocked you, ਮੇਰੇ ਪੰਗੇ ਸਰਕਾਰਾਂ ਨਾਲ ਹੋ ਸਕਦੇ ਆ, ਕਲਾਕਾਰਾਂ ਨਾਲ ਨਹੀਂ।" ਕੁਝ ਇਸ ਤਰੀਕੇ ਨਾਲ ਦਿਲਜੀਤ ਦੋਸਾਂਝ ਨੇ ਏਪੀ ਢਿੱਲੋਂ ਨੂੰ ਜਵਾਬ ਤਾਂ ਦੇ ਦਿੱਤਾ, ਪਰ ਦੂਜੇ ਪਾਸੇ ਏਪੀ ਢਿੱਲੋਂ ਵੀ ਆਪਣੇ ਵੱਲੋਂ ਪ੍ਰੂਫਸ ਸ਼ੋਅ ਕਰ ਰਹੇ ਨੇ, ਜਿੱਥੇ ਪਹਿਲਾਂ ਤਾਂ ਦਿਲਜੀਤ ਦੋਸਾਂਝ ਵੱਲੋਂ ਏਪੀ ਢਿੱਲੋਂ ਨੂੰ ਬਲੌਕ ਕੀਤਾ ਹੋਇਆ ਹੁੰਦਾ ਹੈ ਅਤੇ ਬਾਅਦ ਵਿੱਚ ਅਨਬਲੌਕ। ਇੱਥੇ ਹੁਣ ਇਹ ਸਮਝ ਨਹੀਂ ਆ ਰਿਹਾ ਕਿ ਏਪੀ ਢਿੱਲੋਂ ਕੋਈ ਕੰਟਰੋਵਰਸੀ ਕ੍ਰੀਏਟ ਕਰ ਰਹੇ ਨੇ ਜਾਂ ਦਿਲਜੀਤ ਦੋਸਾਂਝ ਨੇ ਸੱਚਮੁੱਚ ਇਦਾਂ ਦਾ ਹੀ ਕੁਝ ਕੀਤਾ ਏ। ਬਾਕੀ ਤੁਹਾਡਾ ਇਹਨਾਂ ਦੋਨਾਂ ਨੂੰ ਲੈ ਕੇ ਕੀ ਕਹਿਣਾ ਏ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।